ਇਸ ਵਕਤ ਦੀ ਵੱਡੀ ਖਬਰ ਪੰਜਾਬ ਦੇ Bathinda ਦੇ ਪਿੰਡ ਚੋਂ ਆ ਰਹੀ ਹੈ, ਜਿੱਥੇ ਕਿ ਲੇਹ ਲੱਦਾਖ ਦੇ ਵਿੱਚ ਡਿਊਟੀ ਦਰਮਿਆਨ ਸ਼ਹੀਦ ਹੋਏ ਪਿੰਡ ਜੰਗੀ ਰਾਣਾ ਦੇ ਸੈਨਿਕ ਗੁਰਦੀਪ ਸਿੰਘ ਦਾ ਦੇਹਾਂਤ ਹੋ ਗਿਆ ਸੀ। ਉਹਨਾਂ ਦੇ ਜੱਦੀ ਪਿੰਡ ਵਿੱਚ ਅੰਤਿਮ ਸੰਸਕਾਰ ਕੀਤਾ ਗਿਆ। ਗੁਰਦੀਪ ਦੇ ਚਚੇਰੇ ਭਰਾ ਬੱਬੂ ਨੇ ਉਹਨਾਂ ਦੀ ਚਿਤਾ ਨੂੰ ਮੁਖ ਅਗਨੀ ਦਿੱਤੀ। ਸੈਨਾ ਦੇ ਅਧਿਕਾਰੀਆਂ ਅਤੇ ਜਵਾਨਾਂ ਦੀ ਟੁਕੜੀ ਨੇ ਵੀ ਉਹਨਾਂ ਨੂੰ ਅੰਤਿਮ ਸਲਾਮੀ ਦੇ ਕੇ ਸ਼ਰਧਾਂਜਲੀ ਅਰਪਿਤ ਕੀਤੀ। ਗੁਰਦੀਪ ਸਿੰਘ ਦੀ ਸ਼ਹਾਦਤ ਨੂੰ ਸਲਾਮ ਕਰਨ ਮੌਕੇ ਪਿੰਡ ਵਿੱਚ ਜਨ ਸੈਲਾਬ ਉਮੜ ਪਿਆ। ਸ਼ਹੀਦ ਦੀ ਬਜ਼ੁਰਗ ਮਾਂ ਦੀ ਚਿਤਕਾਰ ਸੁਣ ਕੇ ਹਰ ਅੱਖ ਨਮ ਸੀ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਗੁਰਦੀਪ ਦੀ ਲੇਹ ਲੱਦਾਖ ਦੇ ਵਿੱਚ ਤੈਨਾਤੀ ਸੀ। 8 ਨਵੰਬਰ ਨੂੰ ਉਹਨਾਂ ਦੀ ਸ਼ਾਦੀ ਹੋਣੀ ਸੀ। ਉਹਨਾਂ ਨੂੰ ਬ੍ਰੇਨ ਦੇ ਵਿੱਚ ਕੋਈ ਤਕਲੀਫ ਹੋ ਗਈ ਸੀ, ਜਿਸ ਦੇ ਬਾਅਦ ਡਿਊਟੀ ਦਰਮਿਆਨ ਅਚਾਨਕ ਉਹਨਾਂ ਦੀ ਹਾਲਤ ਵਿਗੜ ਗਈ। ਉਹਨਾਂ ਨੂੰ ਝਾਰਖੰਡ ਦੇ ਰਾਂਚੀ ਸਥਿਤ ਰਾਮਗੜ੍ਹ ਸੈਨਾ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਪਚਾਰ ਦਰਮਿਆਨ ਬੀਤੀ 30 ਸਤੰਬਰ ਨੂੰ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤ ਐਲਾਨ ਦਿੱਤਾ। ਦੱਸ ਦਈਏ ਕਿ ਸ਼ਹੀਦ ਜਵਾਨ ਗੁਰਦੀਪ ਸਿੰਘ ਦੇ ਪਿਤਾ ਜਗਜੀਤ ਸਿੰਘ ਦੀ ਵੀ 1 ਸਾਲ ਪਹਿਲਾਂ ਮੌਤ ਹੋ ਗਈ ਸੀ। ਹੁਣ ਘਰ ਵਿੱਚ ਬਜ਼ੁਰਗ ਮਾਂ ਇਕੱਲੀ ਰਹਿ ਗਈ ਹੈ। ਜਿਵੇਂ ਹੀ ਗੁਰਦੀਪ ਸਿੰਘ ਦੀ ਸ਼ਹਾਦਤ ਦੀ ਖਬਰ ਘਰ ਪਹੁੰਚੀ ਤਾਂ ਵਿਆਹ ਦੀਆਂ ਰਸਮਾਂ ਮਾਤਮ ਦੇ ਵਿੱਚ ਤਬਦੀਲ ਹੋ ਗਿਆ। ਗੁਰਦੀਪ ਸਿੰਘ ਇੱਕ ਮੱਧ ਵਰਗੀ ਕਿਸਾਨ ਦਾ ਬੇਟਾ ਸੀ। ਪਿੰਡ ਵਾਸੀਆਂ ਨੇ ਦੱਸਿਆ ਕਿ ਗੁਰਦੀਪ ਸਿੰਘ ਲੇਹ ਲੱਦਾਖ ਦੇ ਉੱਪਰੀ ਪਹਾੜੀ ਇਲਾਕਿਆਂ ਦੇ ਵਿੱਚ ਤੈਨਾਤ ਸੀ, ਜਿੱਥੇ ਉਹ ਬਿਮਾਰ ਪੈ ਗਿਆ ਸੀ ਅਤੇ ਇਲਾਜ ਦਰਮਿਆਨ ਉਸ ਦੀ ਮੌਤ ਹੋ ਗਈ। ਤਾਂ ਬੇਹੱਦ ਹੀ ਭਾਵੁਕ ਤਸਵੀਰਾਂ ਅਤੇ ਹਿਰਦਾ ਵਲੂੰਧਰਨ ਵਾਲੀਆਂ ਤਸਵੀਰਾਂ, ਕਿਉਂਕਿ ਜਿਸ ਘਰ ਦੇ ਵਿੱਚ ਵਿਆਹ ਦੀਆਂ ਤਿਆਰੀਆਂ ਕੀਤੀਆਂ ਜਾਣੀਆਂ ਸੀ, ਅੱਜ ਉਸੇ ਘਰ ਵਿੱਚ ਸ਼ਹੀਦ ਗੁਰਦੀਪ ਸਿੰਘ ਦੀ ਲਾਸ਼ ਪਹੁੰਚੀ ਅਤੇ ਉਹਨਾਂ ਦਾ ਨਮ ਅੱਖਾਂ ਦੇ ਨਾਲ ਦਾਹ ਸੰਸਕਾਰ ਕੀਤਾ ਗਿਆ। ਦੱਸ ਦਈਏ ਕਿ ਸ਼ਹੀਦ ਦੇ ਘਰ ਹੁਣ ਸਿਰਫ ਉਹਨਾਂ ਦੀ ਬਜ਼ੁਰਗ ਮਾਤਾ ਹੀ ਬਚੇ ਹਨ। ਉਹਨਾਂ ਦੇ ਪਿਤਾ ਦਾ ਵੀ ਦੇਹਾਂਤ ਹੋ ਗਿਆ ਸੀ। ਹਾਲ ਹੀ ਦੇ ਦਿਨਾਂ ਦੇ ਵਿੱਚ ਉਹਨਾਂ ਦੀ ਵਿਆਹ ਦੀ ਰਸਮ ਹੋਣੀ ਸੀ, ਜਿੱਥੇ ਹੁਣ ਉਹ ਰਸਮਾਂ ਵਿਆਹ ਦੀਆਂ ਹੁਣ ਮਾਤਮ ਦੇ ਵਿੱਚ ਤਬਦੀਲ ਹੋ ਗਈਆਂ। ਵਾਕਈ ਇਹ ਬਹੁਤ ਪੰਜਾਬ ਦੇ ਲਈ ਮੰਦਭਾਗੀ ਖਬਰ ਹੈ।
ਦੇਖੋ ਜੀ, ਬੜੇ ਦੁੱਖ ਦੀ ਗੱਲ ਹੈ ਕਿ ਇਹ ਇੱਕ ਗਰੀਬ ਪਰਿਵਾਰ ਦਾ ਬੱਚਾ ਗੁਰਦੀਪ ਸਿੰਘ 16 ਸਿੱਖ ਰੈਜੀਮੈਂਟ ਦੇ ਵਿੱਚ ਭਰਤੀ ਸੀ ਔਰ ਇਹ ਉੱਥੇ ਸ਼ਹੀਦ ਹੋ ਗਿਆ। ਸਾਰਾ ਪਿੰਡ ਬੜੇ ਦੁੱਖ ਦੀ ਲਹਿਰ ਦੇ ਵਿੱਚ ਹੈ, ਬੜਾ ਅਫਸੋਸ ਹੈ, ਕਿਸੇ ਘਰ ਰੋਟੀ ਨਹੀਂ ਪੱਕੀ। ਪਰ ਸਾਨੂੰ ਇੱਕ ਗੱਲ ਦਾ ਦੁੱਖ ਹੈ ਕਿ ਸਰਕਾਰਾਂ, ਇਹ ਲੀਡਰ ਵੋਟਾਂ ਲੈਣ ਦੇ ਸਮੇਂ ਤਾਂ ਬੜੇ ਆ ਕੇ ਇੱਥੇ ਦਮਗਜੇ ਮਾਰਦੇ ਹੈ, ਹੁਣ ਸ਼ਿਸ਼ਕਾਰ ਦਾ ਟਾਈਮ ਬਿਲਕੁਲ ਨੇੜੇ ਹੈ ਤੇ ਕੋਈ ਵੀ ਸਿਵਲ ਅਧਿਕਾਰੀ ਇੱਥੇ ਨਹੀਂ ਪੁੱਜਿਆ, ਜਦ ਕਿ ਉਹਨਾਂ ਨੂੰ ਪਹੁੰਚਣਾ ਚਾਹੀਦਾ ਸੀਗਾ। ਇਸ ਗੱਲ ਦਾ ਸਾਨੂੰ ਬਹੁਤ ਦੁੱਖ ਹੈ।
ਸਾਡੇ ਪਿੰਡ 'ਚੋਂ ਇਹ ਸ਼ਹੀਦ ਗੁਰਦੀਪ ਸਿੰਘ 16 ਸਿੱਖ ਰੈਜੀਮੈਂਟ ਦੇ ਵਿੱਚ ਭਰਤੀ ਸੀ। ਇਹ 2019 ਦੇ ਵਿੱਚ ਭਰਤੀ ਹੋਇਆ ਸੀ। ਤਾਂ ਇਹ ਬੱਚਾ ਇੱਕ ਗਰੀਬ ਘਰ ਨੂੰ ਬਿਲੋਂਗ ਕਰਦਾ ਹੈ, ਬੇਜ਼ਮੀਨੇ ਇੱਕ ਜੱਟ ਸਿੱਖ ਨਾਲ ਬਿਲੋਂਗ ਹੈ। ਇਹਦੇ ਪਿਤਾ ਨੇ ਬਹੁਤ ਮਿਹਨਤ ਕਰਕੇ ਇਹਨੂੰ ਪੜ੍ਹਾ ਲਿਖਾ ਕੇ ਇੱਕ ਨੌਕਰੀ ਕਾਬਲ ਕਰਿਆ ਸੀ, ਪਰ ਇਹਦਾ ਆਹ 30 ਸਤੰਬਰ ਨੂੰ ਇਹਦੇ ਅਚਾਨਕ ਸਾਨੂੰ ਪਤਾ ਲੱਗਿਆ ਪਿੰਡ ਦੇ ਵਿੱਚ ਵੀ ਇਹਨਾਂ ਦੀ ਮੌਤ ਹੋ ਗਈ ਹੈ।
ਅਤੇ ਹੁਣ ਇਹ ਬੱਚੇ ਦਾ ਵਿਆਹ ਰੱਖਿਆ ਹੋਇਆ ਸੀ, ਘਰ ਵਿੱਚ ਤਾਂ ਖੁਸ਼ੀਆਂ ਦਾ ਮਾਹੌਲ ਚੱਲ ਰਿਹਾ ਸੀ, ਪਰ ਅਚਾਨਕ ਇਹਦੀ ਮੌਤ ਦਾ ਕਾਰਨ ਜਦੋਂ ਪਿੰਡ ਨੂੰ ਪਤਾ ਲੱਗਾ ਤਾਂ ਸਾਡੇ ਪਿੰਡ ਵਿੱਚ 2 ਦਿਨਾਂ ਤੋਂ ਕਿਸੇ ਘਰੇ ਰੋਟੀ ਨਹੀਂ ਪੱਕੀ। ਸਾਰਾ ਪਿੰਡ ਇਸ ਵੇਲੇ ਗਮ ਦੇ ਮਾਹੌਲ ਵਿੱਚ ਹੈ।
ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਪੰਜਾਬ ਸਰਕਾਰ ਤੋਂ ਭਗਵੰਤ ਮਾਨ ਸਰਕਾਰ ਨੇ ਜੋ ਐਲਾਨਿਆ ਹੈ ਵੀ 1 ਕਰੋੜ ਦੀ ਰਾਸ਼ੀ ਅਸੀਂ ਸ਼ਹੀਦ ਜੋ ਬੱਚਾ ਹੈ ਉਹਨੂੰ ਦੇਣੀ ਹੈ, ਅਸੀਂ ਮੰਗ ਕਰਦੇ ਹਾਂ ਕਿ ਇਸ ਬੱਚੇ ਦੀ ਆਰਥਿਕ ਮਦਦ ਕੀਤੀ ਜਾਵੇ, 1 ਕਰੋੜ ਦੀ ਰਾਸ਼ੀ ਦਿੱਤੀ ਜਾਵੇ, ਸ਼ਹੀਦ ਐਲਾਨਿਆ ਜਾਵੇ ਅਤੇ ਨਾਲ ਇਹਦੀ ਜੋ ਮਦਰ ਹੈ ਉਹਨੂੰ ਕੋਈ ਸਹਾਰਾ ਨਹੀਂ, ਉਹਨੂੰ ਕੋਈ ਸਰਕਾਰੀ ਨੌਕਰੀ ਦਿੱਤੀ ਜਾਵੇ ਅਤੇ ਨਾਲ ਇਸ ਬੱਚੇ ਦੇ ਨਾਂ 'ਤੇ ਸਾਡੇ ਪਿੰਡ ਵਿੱਚ ਕੋਈ ਸਟੇਡੀਅਮ ਜਾਂ ਸਕੂਲ ਦਾ ਨਾਮ ਪਾ ਕੇ ਇਹ ਬੱਚੇ ਦੀ ਯਾਦਗਾਰ ਬਣਾਈ ਜਾਵੇ।
ਕੇਵਲ ਜੀ, ਕੀ ਵੀ ਹੈ ਵੀ ਤੁਹਾਡੇ ਪਿੰਡ ਦੇ ਵਿੱਚ ਸਾਰਿਆਂ ਨਾਲੋਂ ਵੱਧ ਫੌਜ ਦੇ ਵਿੱਚ ਭਰਤੀ ਹੈ, ਤੇ ਇਹਦੇ ਬਾਰੇ ਕੀ ਕਹੋਗੇ?
ਜੀ, ਸਾਡੇ ਪਿੰਡ ਦੇ ਵਿੱਚ ਪਹਿਲਾਂ ਤੋਂ ਹੀ ਲੈ ਕੇ, ਯਾਨੀ ਕਿ ਸਾਡੇ ਇੱਕ ਘਰ ਛੱਡ ਕੇ ਦੂਜੇ ਘਰ ਦੇ ਕਿਸੇ ਘਰ ਦੇ ਦੋ ਦੋ ਇਕੱਠੇ ਬੱਚੇ ਭਰਤੀ ਹੈ। ਸਾਰੇ ਪੰਜਾਬ ਦੇ ਵਿੱਚ ਪਹਿਲਾਂ ਵੀ ਸਾਡਾ ਪਿੰਡ ਪਹਿਲੇ ਨੰਬਰ 'ਤੇ ਆਉਂਦਾ ਸੀ ਫੌਜ ਵਿੱਚ ਭਰਤੀ, ਪਰ ਸਾਡੇ ਅਚਾਨਕ ਜਦੋਂ ਐਂ ਡੱਬੇ ਦੇ ਵਿੱਚ ਬੰਦ ਹੋ ਕੇ ਲਾਸ਼ ਆ ਜਾਂਦੀ ਹੈ ਤਾਂ ਬੜਾ ਦੁੱਖ ਲੱਗਦਾ ਵੀ ਜੋ ਕਿਸਾਨ ਮਜ਼ਦੂਰ ਦਾ ਜਾਂ ਛੋਟੇ ਵਰਗ ਦੇ ਬੇਟੇ ਹੀ ਫੌਜਾਂ ਦੇ ਵਿੱਚ ਭਰਤੀ ਹੁੰਦੇ ਆ। ਪਰ ਸਰਕਾਰ ਤੋਂ ਅਸੀਂ ਇੱਕ ਬੇਨਤੀ ਕਰਦੇ ਹਾਂ ਵੀ ਇਹਨਾਂ ਦਾ ਵੀ ਜੋ ਸ਼ਹੀਦੀਆਂ ਦਿੰਦੇ ਇਹਨਾਂ ਦਾ ਫੁੱਲ ਮੁੱਲ ਪਾਇਆ ਜਾਵੇ।
ਖੈਰ, ਸੱਚ ਕਹੂੰ ਪਰਿਵਾਰ ਸ਼ਹੀਦ ਗੁਰਦੀਪ ਸਿੰਘ ਨੂੰ ਸੈਲੂਟ ਕਰਦਾ ਹੈ, ਸਲਾਮੀ ਦਿੰਦਾ ਹੈ ਅਤੇ ਭਾਵਭਿੰਨੀ ਸ਼ਰਧਾਂਜਲੀ ਅਰਪਿਤ ਕਰਦਾ ਹੈ ਕਿ ਉਸਨੇ ਇਸ ਛੋਟੀ ਉਮਰੇ ਸ਼ਹਾਦਤ ਦਾ ਜਾਮ ਪੀ ਕੇ ਦੇਸ਼ ਦੇ ਲਈ ਸ਼ਹਾਦਤ ਉਹਨਾਂ ਨੇ ਪ੍ਰਾਪਤ ਕੀਤੀ ਹੈ। ਸਾਡੇ ਦਰਸ਼ਕਾਂ ਨੂੰ ਵੀ ਅਪੀਲ ਹੈ ਜੋ ਇਸ ਰਿਪੋਰਟ ਨੂੰ ਦੇਖ ਰਹੇ ਹਨ, ਜ਼ਿਆਦਾ ਤੋਂ ਜ਼ਿਆਦਾ ਇਸ ਰਿਪੋਰਟ ਤੇ ਤੁਸੀਂ ਸ਼ਰਧਾਂਜਲੀ ਅਰਪਿਤ ਜ਼ਰੂਰ ਕਰੋ ਸ਼ਹੀਦ ਗੁਰਦੀਪ ਸਿੰਘ ਨੂੰ, ਜੋ ਕਿ Bathinda ਦਾ ਰਹਿਣ ਵਾਲਾ ਹੈ, ਅਤੇ ਜ਼ਿਆਦਾ ਤੋਂ ਜ਼ਿਆਦਾ ਇਸ ਵੀਡੀਓ ਨੂੰ ਤੁਸੀਂ ਲਾਈਕ ਸ਼ੇਅਰ ਕਰੋ।